ਹਾਂ ਪ੍ਰੀਤ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਆਪਾਂ ਇੱਕ ਵੀਡੀਓ ਭੇਜੀ ਆ ਤੁਹਾਨੂੰ ਮਹਿੰਦਰਾ ਵਾਲਿਆਂ ਦੀ, ਕੋਹਲੀ ਵਾਲਿਆਂ।
ਹਾਂ, ਉਹੀ ਦੇਖ ਰਿਹਾ ਸੀ ਮੈਂ।
ਹਾਂਜੀ।
ਹਾਂਜੀ।
ਇਹ ਗੱਡੀ ਆਪਾਂ ਨੇ 8ਵੇਂ ਮਹੀਨੇ 7ਵੇਂ ਮਹੀਨੇ ਲਈ ਸੀਗੀ।
ਅੱਛਾ।
ਬੋਡੀ ਬੂਡੀ ਲਾ ਕੇ 8ਵੇਂ ਮਹੀਨੇ ਨੂੰ, 8ਵੇਂ ਮਹੀਨੇ 'ਚ ਚਲਾਈ ਸੀਗੀ ਅਸੀਂ ਇਹ ਔਨ ਰੋਡ ਕਰੀ ਜੀ।
ਅੱਠਵੇਂ 'ਚ ਆ ਗਈ, ਅੱਠਵੇਂ 'ਚ ਸਾਲ ਹੋਣਾ ਅਜੇ।
ਹਾਂ, 8ਵੇਂ 'ਚ ਸਾਲ ਹੋਣਾ ਜੀ।
ਹੂੰ।
ਠੀਕ ਹੈ ਜੀ। ਹੁਣ ਤੱਕ ਇੱਕ ਜੋੜੀ ਟਾਇਰਾਂ, ਜਿਹੜੇ ਚਾਸੀ ਦੇ ਨਾਲ ਦੇ ਟਾਇਰ ਹੈ, ਉਹ ਖਤਮ ਕਰ ਗਈ।
ਹੂੰ।
ਕੁਛ ਭੰਨ ਦੀ ਇਸਨੇ, ਕੁਛ ਘਸਾ ਕੇ ਖਤਮ ਕਰਤੇ।
ਹਾਂਜੀ।
ਪਹਿਲੇ ਚੱਕਰ ਹੀ ਗੱਡੀ ਦਾ GPS ਖਰਾਬ ਸੀਗਾ।
ਠੀਕ ਹੈ ਜੀ।
ਦੂਸਰੇ ਚੱਕਰ ਗੱਡੀ ਦੀ ਆਗਰਾ ਜਾ ਕੇ ਕਲੱਚ ਪਲੇਟ ਪੈ ਗਈ।
ਠੀਕ ਹੈ ਬਾਈ ਜੀ।
ਉਸ ਤੋਂ ਬਾਅਦ ਗੱਡੀ ਨੇ ਟਾਇਰ ਅਗਲੇ ਗਲਤ ਖਾਣੇ ਸ਼ੁਰੂ ਕਰਤੇ, ਡੱਬੇ ਪਾ ਤੇ।
ਠੀਕ ਹੈ ਜੀ।
ਫਿਰ ਗੱਡੀ ਇਹਨਾਂ ਨੇ ਕਿਹਾ ਵੀ ਅਲਾਈਨਮੈਂਟ ਵਾਸਤੇ ਭੇਜੋ, ਕੋਹਲੀ ਵਾਲਿਆਂ ਕੋਲ ਅਲਾਈਨਮੈਂਟ ਦਾ ਸਿਸਟਮ ਹੈ ਨਹੀਂ ਇਹਨਾਂ ਕੋਲ। ਫਿਰ ਇਹਨਾਂ ਨੇ ਗੱਡੀ ਦੋਰਾਹੇ ਭੇਜੀ, ਦੋਰਾਹੇ ਵਾਲਿਆਂ ਨੇ ਅਲਾਈਨਮੈਂਟ ਛੇੜੀ, ਗੱਡੀ ਚੇਨਈ ਗਈ, ਚੇਨਈ ਦੇ ਵਾਪਸੀ ਤੱਕ ਟਾਇਰ ਖਤਮ ਕਰ ਗਏ ਅਗਲੇ ਚਾਰੇ ਹੀ।
ਅੱਛਾ ਜੀ। ਜਮਾਂ ਹੀ ਖਤਮ ਕਰਤੇ ਜੀ।
ਵੀਰੇ ਆਪਣਾ ਬਿਲਕੁਲ ਧਾਗੇ ਕੱਢਤੇ ਜੀ, ਮੈਂ ਉਹ ਵਾਲੀ ਵੀਡੀਓ ਵੀ ਤੁਹਾਨੂੰ ਸ਼ੇਅਰ ਕਰਾ ਦਿਆਂ।
ਠੀਕ ਹੈ ਜੀ।
ਤਾਰਾਂ 'ਤੇ ਆ ਗਏ ਸੀਗੇ ਵੀ ਇਸ ਹਿਸਾਬ ਨਾਲ ਗੰਜੇ ਕਰਤੇ ਜੀ।
ਅੱਛਾ ਜੀ।
ਅਤੇ ਗੱਡੀ ਆਪਣੇ ਆਪ ਚੱਲਦੀ ਚੱਲਦੀ ਗੱਡੀ ਬ੍ਰੇਕ ਪਕੜ ਕਰ ਜੇ ਦੀ।
ਅੱਛਾ, ਬ੍ਰੇਕਾਂ ਫਸ ਜਾਂਦੀਆਂ ਸੀ।
ਬ੍ਰੇਕਾਂ ਫਸ ਜਾਂਦੀ ਜੀ।
ਠੀਕ ਹੈ ਜੀ।
ਮੇਰੇ 5-6 ਟਾਇਰ ਇਸ ਤਰ੍ਹਾਂ ਖਰਾਬ ਕਰੇ ਆ ਜੀ ਗੱਡੀ ਨੇ।
ਅੱਛਾ ਜੀ।
ਫਿਰ ਆਪਣਾ ਉਸ ਤੋਂ ਬਾਅਦ ਜੀ ਇਹਨਾਂ ਨੇ 5 ਟਾਇਰ ਦੀਏ ਵੀ ਹੈ ਜੀ, ਗੱਡੀ ਹਫ਼ਤਾ ਖੜ੍ਹਾ ਕੇ ਰੱਖੀ।
ਅੱਛਾ ਜੀ।
ਹਾਂਜੀ। ਦੁਬਾਰੇ ਫਿਰ ਜਿਹੜੇ ਟਾਇਰ ਲੱਗੇ ਤੇ 5 ਟਾਇਰ ਇਹਨਾਂ ਨੇ ਦੀਏ, ਬਾਕੀ ਟਾਇਰ ਮੈਂ ਲਾਏ, ਉਹ ਵੀ ਪਿਛਲੇ ਟਾਇਰ ਵੀ 70 ਪੈਸੇ 60।
ਜੇ ਕੰਪਨੀ ਦੀ ਗਲਤੀ ਸੀ, ਜੇ ਸਮਝ ਲਓ ਕੰਪਨੀ ਦੀ ਗਲਤੀ ਸੀ, ਤਾਂ ਉਹਨਾਂ ਨੇ ਆਪਾਂ ਨੂੰ 5 ਟਾਇਰ ਪ੍ਰੋਵਾਈਡ ਕਰਾਏ।
ਹਾਂਜੀ, ਟਾਇਰ ਤਾਂ ਜ਼ਿਆਦਾ ਖਰਾਬ ਸੀਗੇ ਜੀ।
ਗਰੰਟੀ 'ਚ।
ਹਾਂ, ਟਾਇਰ ਤਾਂ ਜ਼ਿਆਦਾ ਸੀਗੇ ਖਰਾਬ, ਪਰ ਇਹਨਾਂ ਨੇ 5 ਟਾਇਰ ਦੀਏ,
ਚਲੋ ਆਪਾਂ ਨੂੰ ਜਾਣੀ ਕਿ 5 ਦੇਤੇ ਇਹਨਾਂ ਨੇ ਆਪਾਂ ਨੂੰ।
5 ਦੇ ਦਿੱਤੇ ਜੀ ਕੰਮ ਚਲਾਉਣ ਵਾਸਤੇ।
ਅੱਛਾ ਜੀ, ਠੀਕ ਹੈ ਜੀ।
ਗੱਡੀ ਹਲੇ ਵੀ ਟਾਇਰ ਨਹੀਂ ਖਾਣੇ 'ਤੇ ਹਟ ਰਹੀ ਜੀ। ਅਗਲੇ ਟਾਇਰ ਦੋ ਸਾਦੇ ਵੀ ਲਾ ਲਏ ਮੈਂ,
ਠੀਕ ਹੈ ਜੀ।
ਉਹ ਵੀ ਇਤਰੀ ਘਸਾ ਗਿਆ। ਹੁਣ ਉਹ ਟਾਇਰ ਤਾਂ 40 ਪੈਸੇ 'ਤੇ ਆ ਗਏ ਅਗਲੇ ਚਾਰੇ।
ਸਾਦੇ ਤਾਂ ਬਾਈ ਜੀ ਚੱਲਣ ਨਹੀਂ, ਜਦ ਨੂੰ ਰੇਡੀਅਰ ਨਹੀਂ ਚੱਲ ਰਹੇ, ਸਾਦੇ ਕਿਵੇਂ ਚੱਲ ਜਾਣਗੇ?
ਆਹ ਰੇਡੀ ਅਗਲਾ ਜਿਹੜਾ ਸਭ ਤੋਂ ਫਰੰਟ ਵਾਲਾ ਸਾਦਾ ਜੀ, ਸੈਕਿੰਡ ਵਾਲਾ ਰੇਡੀਅਲ ਹੈ।
ਤੁਸੀਂ ਇਹ ਜਿਹੜੀ ਤੁਹਾਡੀ ਗੱਡੀ ਆ, ਇਹ 14 ਚੱਕੀ ਆ, 16 ਚੱਕੀ ਆ ਜੀ?
ਸੈਕਿੰਡ ਐਕਸਲ ਦਾ। 16 ਚੱਕੀ ਹੈ ਜੀ।
16 ਚੱਕੀ। ਇਹਦਾ ਮੁੱਲ ਕਿੰਨਾ ਜੀ ਗੱਡੀ ਦਾ, ਕਿੰਨੀ ਕੀਮਤ ਦੀ ਆ?
ਉਸ ਟਾਈਮ 41 ਲੱਖ 30 ਕੁ ਹਜ਼ਾਰ ਦੀ ਤੀ ਜੀ।
41 ਲੱਖ ਰੁਪਈਆ ਲਾ ਕੇ ਅਜੇ ਤੁਹਾਨੂੰ 10 ਮਹੀਨੇ ਹੋਏ ਨੇ। 10 ਮਹੀਨੇ 'ਚ ਤੁਸੀਂ ਏਜੰਸੀ ਦੇ ਗੇੜੇ ਕਿੰਨੇ ਕੁ ਲਾਏ ਆ ਜੀ?
ਹਰ ਚੱਕਰ ਜਾਂਦੀ ਹੈ ਜੀ, 16 ਚੱਕਰ ਲਾਏ ਆ ਗੱਡੀ ਨੇ, ਘੱਟੋ ਘੱਟ 16 ਚੱਕਰਾਂ ਮੈਂ ਹਰ ਚੱਕਰ ਜਾਂਦੀ ਹੈ ਜੀ।
ਹਰੇਕ ਚੱਕਰ।
ਬਾਹਰ ਪੰਜਾਬ ਤੋਂ ਬਾਹਰ ਵੀ ਕਿਤੇ ਬ੍ਰੇਕਡਾਊਨ ਹੋਈ ਆ ਕਦੇ ਜੀ?
ਹਰੇਕ ਚੱਕਰ ਜੀ। ਬਾਹਰ ਕੰਪਲੇਂਟਾਂ ਪਾਉਂਦੇ ਆ ਜੀ, ਗੱਡੀ ਆਈ ਹੀ ਨਹੀਂ ਹੈ। ਇੱਕ ਦੋ ਵਾਰੀ ਬ੍ਰੇਕ ਪਕੜ ਕਰ ਗਈ ਰਸਤੇ 'ਚ। ਗੱਡੀ ਨੇ ਧੂੰਆਂ ਹੀ ਧੂੰਆਂ ਕਰਤਾ ਟਾਇਰਾਂ ਨੇ, ਨਵਾਂ ਜੋੜਾ ਲਵਾ ਕੇ ਭੇਜਿਆ ਇੱਧਰੋਂ।
ਹਾਂਜੀ। ਮੇਰੀ
ਆਉਂਦੇ ਵੀ ਉੱਧਰੋਂ ਚੇਨਈ ਤੋਂ ਵਾਪਸੀ 'ਤੇ ਨਾ ਇੱਧਰ ਨਾਗਪੁਰ ਵਾਲੀ ਸਾਈਡ ਗੱਡੀ ਰੋਡ 'ਤੇ ਖੜ੍ਹ ਗਈ ਵੀ ਡਰਾਈਵਰ ਕਹਿੰਦਾ ਮੈਂ ਟੋਲ ਤੋਂ ਹੁਣੇ ਚੱਲਿਆ ਕਰੇ, ਇਤਨੇ ਮੈਂ 50 ਕਿਲੋਮੀਟਰ ਆਇਆ, ਇਤਨੇ ਮੈਂ ਕਹਿ ਰਿਹਾ ਧੂੰਆਂ ਹੀ ਧੂੰਆਂ ਕਰਤਾ ਕਰਿਆ। ਮੈਂ ਸ਼ੀਸ਼ੇ ਮੈਨੂੰ ਦੇਖਿਆ, ਕੰਪਲੇਂਟ ਪਾਈ ਵੀ ਕੋਈ ਬੰਦਾ ਨਹੀਂ ਆਇਆ ਜੀ, ਕੋਈ ਫੋਨ ਨਹੀਂ ਆਇਆ।
ਇਹ ਜਦ ਤੁਸੀਂ ਚਲੋ ਇਹ ਆਪਣੀ ਰਿਕਾਰਡਿੰਗ ਚੱਲ ਰਹੀ ਹੈ, ਆਪਾਂ YouTube 'ਤੇ ਇੱਕਣੇ ਪਾ ਦੇਣੀ ਆ, ਲੋਕਾਂ ਨੂੰ ਪਤਾ ਲੱਗੂਗਾ।
ਹਾਂਜੀ।
ਤੇ ਮੈਂ ਪਰਸੋਂ ਜਾਂ ਆਪਣੇ ਨਾਲ ਗੱਲ ਹੋਈ ਆ, ਆਪਣੇ ਉਰੇ ਪ੍ਰਗਟ ਸਿੰਘ ਆ ਮੁੰਡਾ, ਉਹਨੂੰ ਫੋਨ ਲਾਇਆ, ਪਹਿਲਾਂ ਬੈਂਚ 'ਚ ਹੁੰਦੇ ਸੀ ਉਹ।
ਹਾਂਜੀ ਹਾਂਜੀ।
ਉਹ ਕਹਿੰਦਾ ਬਾਈ ਸਾਡੀ ਨੌਲੇਜ ਦੇ ਵਿੱਚ ਆ ਵੀ ਘੱਟੋ ਘੱਟ ਉੱਪਰ ਕੰਪਨੀ ਜਿਹੜੀ ਮਹਿੰਦਰ ਕੰਪਨੀ ਆ ਵੀ ਖਨੀ 26-27 ਪੰਨਿਆਂ ਦਾ ਤਾਂ ਇੱਕ ਤੁਹਾਡੀ ਲੈਟਰ ਲੂਟਰ ਲਿਖ ਲਿਖ ਕੇ 26-27 ਲੈਟਰ ਪਹੁੰਚ ਗਏ ਕਹਿੰਦਾ ਸਾਡੇ ਕੋਲ।
ਹਾਂਜੀ ਹਾਂਜੀ। ਹਾਂਜੀ।
ਬਈ ਉੱਥੋਂ ਉੱਪਰੋਂ ਵੀ ਟੀਮ ਆ ਚੁੱਕੀ ਆ, ਡਰਾਈਵਰ ਵੀ ਭੇਜੇ ਨੇ, ਵੀ ਐਵਰੇਜ ਦਾ ਵੀ ਨੁਕਸ ਆ। ਇਹ ਤੁਸੀਂ ਦੋ ਗੱਡੀਆਂ ਲਈਆਂ ਸੀ, ਇੱਕ ਸਹੀ ਹੈ, ਇੱਕ ਕੰਮ ਖਰਾਬ ਕਰਦੀ ਆ।
ਇੱਕ ਤਾਂ ਐਵਰੇਜ ਦਾ ਇਸ਼ੂ ਹੈ ਜੀ, ਇੱਕ ਤਾਂ ਇਹ ਤਿੰਨ ਇਸ਼ੂ ਹੈ ਜੀ, ਬ੍ਰੇਕ ਪਕੜਦਾ
ਟਾਇਰਾਂ ਦਾ
ਅਤੇ ਟਾਇਰ ਗਲਤ ਖਾਂਦੀ ਹੈ ਜੀ ਸਾਰੇ ਹੀ।
ਅੱਛਾ।
ਇੱਕ ਐਵਰੇਜ ਦਾ।
ਇਹਦਾ ਇਹ 'ਚ ਤਿੰਨੇ ਨੁਕਸ ਨੇ, ਦੂਜੀ ਗੱਡੀ ਐਵਰੇਜ ਦਿੰਦੀ ਆ ਕਿ ਉਹਦੀ ਵੀ ਇਹੀ ਕੁਛ ਆ?
ਦੂਜੀ ਗੱਡੀ ਵੀ ਐਵਰੇਜ ਨਹੀਂ ਦਿੰਦੀ ਜੀ, ਨਾਲੇ ਉਹ ਇੱਕ ਸਾਈਡ ਖਾਲੀ ਆਉਂਦੀ ਹੈ।
ਉਹ ਅੱਛਾ ਜੀ, ਉਹ ਟੈਂਕੀ ਚੱਲਦੀ ਆ, ਇਹ ਓਪਨ ਬਾਡੀ ਆ।
ਇਹ ਓਪਨ ਬੋਡੀ 'ਚ ਹੈ ਜੀ।
ਤੇ ਮੈਂ ਉਹਨਾਂ ਨਾਲ ਵੀਰ ਜੀ ਗੱਲਬਾਤ ਕਰੀ ਸੀ, ਉਹ ਕਹਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਵੀ ਭਾਣਜਾ ਵਗੈਰਾ ਕੋਈ ਏਜੰਸੀ 'ਚ ਮੈਨੇਜਰ ਮਨੂਜਰ ਆ, ਕਿਵੇਂ ਆ?
ਹਾਂ, ਯਾਰ ਦੋਸਤ ਹੈਗਾ ਜੀ ਆਪਣਾ ਉਹ।
ਹਾਂ, ਉਹ ਮੈਂ ਲਾਇਆ ਸੀ ਜਦ ਤੁਹਾਡੇ ਨਾਲ ਪਰਸੋਂ ਗੱਲ ਹੋਈ ਆ। ਮੈਂ
ਦੂਜਾ ਭਾਈ ਮੈਂ ਇਹਨਾਂ ਨਾਲ ਮਤਲਬ ਕਿ ਇਹਨਾਂ ਨੂੰ ਕਹਿੰਦਾ ਸੀ, ਵਾਰ ਵਾਰ ਫੋਨ ਵੀ ਕਰਦਾ।
ਹੂੰ।
ਇਹਨਾਂ ਨੇ ਕਿਆ ਕਰਿਆ ਜੀ, ਇਹਨਾਂ ਨੇ ਮੇਰੇ ਆਪਣਾ ਨੰਬਰ ਬਲੈਕ ਲਿਸਟ 'ਤੇ ਪਾ ਦਿੱਤੇ। ਹੇਮੰਤ ਗੋਇਲ ਨੇ, ਜਿਹੜਾ ਏਜੰਸੀ ਦਾ ਓਨਰ ਹੈ, ਠੀਕ ਹੈ, ਆਪਣਾ ਜਿਹੜਾ ਮਹਿੰਦਰਾ ਦਾ ਇੱਕ ਮੈਨੇਜਰ ਹੈ ਕੋਈ ਇਹਨਾਂ ਦਾ ਇਸ ਏਰੀਏ ਦਾ, ਕਮਲ, ਉਹਨੇ ਵੀ ਨੰਬਰ ਬਲੈਕ ਲਿਸਟ 'ਚ ਪਾ ਦਿੱਤਾ ਜੀ।
ਅੱਛਾ ਜੀ। ਹੂੰ ਹੂੰ।
ਕੱਲ੍ਹ ਹੇਮੰਤ ਜੀ ਨਾਲ WhatsApp 'ਤੇ ਗੱਲ ਹੋਈ ਸੀਗੀ, ਉਹਨਾਂ ਨੇ ਨੰਬਰ ਦੇ ਸੀਗੇ ਮੋਹਾਲੀ ਦੇ ਦੋ।
ਹਾਂਜੀ।
ਉਹ ਬੰਦੇ ਨਾਲ ਇੱਕ ਵਾਰੀ ਗੱਲ ਹੋਈ ਆ, ਆਪਾਂ ਨੇ ਉਹਨੂੰ ਸਟੋਰੀ ਦੱਸੀ ਹੈ ਵੀ ਇਹ ਚੱਕਰ ਹੈ, ਮੈਟਰ ਹੈ, ਵੀ ਸਾਨੂੰ ਗੱਡੀ ਵਾਪਸ ਕਰਕੇ ਦਿਓ।
ਅੱਛਾ ਜੀ। ਹੂੰ ਹੂੰ।
ਦੁਬਾਰਾ ਉਸ ਬੰਦੇ ਨੇ ਫੋਨ ਨਹੀਂ ਚੱਕਿਆ।
ਅੱਛਾ, ਜੇ ਉਹ ਪਹਿਲਾਂ ਗੱਲ ਕਰ ਲਈ ਜਾਂ ਤੁਸੀਂ ਕਿਹਾ ਵੀ ਆਪਦਾ ਟਰੱਕ ਵਾਪਸ ਲੈ ਜਾਓ ਭਾਈ।
ਹਾਂ, ਇੱਕ ਵਾਰ ਬਾਈ ਨਾਲ ਗੱਲ ਹੋਈ ਹੈ ਇੱਕ ਵਾਰ, ਦੁਬਾਰਾ ਮੇਰਾ ਤਾਂ ਫੋਨ ਹੀ ਨਹੀਂ ਚੱਕਿਆ ਹੈਗਾ, ਕਿਉਂਕਿ ਮੇਰਾ ਨੰਬਰ ਉਹਨਾਂ ਕੋਲ ਹੈਗਾ, ਕਿਉਂਕਿ ਕਮਲ ਉਹਦੇ ਨਾਲ ਹੋਣਾ, ਕਮਲ ਨੇ ਮੇਰਾ ਨੰਬਰ ਬਲੈਕ ਲਿਸਟ 'ਚ ਗਿਰਿਆ ਹੋਇਆ ਸੀਗਾ।
ਹੂੰ। ਤੁਸੀਂ ਤੁਹਾਡੇ ਕੋਲ ਜਿੰਨੀਆਂ ਸ਼ਿਕਾਇਤਾਂ ਹੈਗੀਆਂ ਉਹਦੇ ਪ੍ਰਿੰਟ ਕਢਾਇਆ ਹੋਇਆ?
ਨਹੀਂ, ਮੈਂ ਤਾਂ ਲਿਖਤੀ ਰੱਖਿਆ ਹੋਇਆ ਜੀ।
ਆਹੋ, ਮੇਲਾਂ ਮੈਂ ਉੱਧਰ ਮੁੰਡੇ ਨਾਲ ਗੱਲ ਕਰੀ ਆ ਇੱਥੇ ਮਹਿੰਦਰਾ ਵਾਲੇ 'ਚ।
ਹਾਂਜੀ।
ਉਹ ਕਹਿੰਦਾ ਬਾਈ ਜੀ ਵੀ ਇਹਦਾ ਤਾਂ ਵੀ ਸਾਰੇ ਅਸੀਂ ਮੇਲਾਂ ਪਾ ਚੁੱਕੇ ਹਾਂ। ਠੀਕ ਆ, ਮੈਂ ਕਿਹਾ ਵੀ ਮੇਲਾਂ ਪਾਤੀਆਂ ਬਾਬਾ ਜੀ ਤੁਸੀਂ, ਵੀ ਜਿਹੜਾ ਚੱਕਿਆਂ ਦਾ ਨੁਕਸ ਆ ਵੀ ਤੁਸੀਂ ਕਹਿੰਦੇ ਹੋ ਵੀ ਟਾਇਰ ਗਲਤ ਖਾਂਦੀ ਆ, ਕਿ ਤੁਸੀਂ ਵੀ ਹਿੱਸੇ ਚੈੱਕ ਕਰਾਏ?
ਹਾਂਜੀ।
ਕਹਿੰਦੇ ਨਹੀਂ ਜੀ। ਮੈਂ ਕਿਹਾ ਫਿਰ ਹਿੱਸੇ ਉਹ ਵੀਰੇ ਫਰਜ਼ ਤਾਂ ਏਜੰਸੀ ਦਾ ਹੀ ਬਣਦਾ ਨਾ।
ਹਿੱਸੇ ਹੁੱਸੇ ਕੋਈ ਨਹੀਂ ਖੋਲ੍ਹੇ ਜੀ ਇਹਨਾਂ ਨੇ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹ ਲਾਈਨ ਚੈੱਕ ਕਰਕੇ ਤੌਰ 'ਤੇ ਹੁਣ ਚੈੱਕ ਤਾਂ ਆਪਾਂ ਹਿੱਸੇ ਕਰਾਉਣੇ ਨੇ, ਆਪਾਂ ਰਿਮ ਚੈੱਕ ਕਰਾਉਣੇ ਨੇ ਆਪਾਂ, ਠੀਕ ਆ, ਪਿੰਨਾਂ ਚੈੱਕ ਕਰਾਉਣੀਆਂ ਨੇ, ਕੋਨਾਂ ਚੈੱਕ ਕਰਾਉਣੀਆਂ ਨੇ, ਉਹ ਚੀਜ਼ਾਂ ਤਾਂ ਨਹੀਂ ਚੈੱਕ ਹੋਈਆਂ।
ਬਸ ਕੁਛ ਨਹੀਂ, ਇਹਨਾਂ ਨੇ ਦੋ ਤਿੰਨ ਵਾਰ ਤਾਂ ਚੱਕੇ ਖੋਲ੍ਹ ਕੇ ਫਿਰ ਦੁਬਾਰੇ ਫਿੱਟ ਕਰਤੇ ਜੀ, ਮਸ਼ੀਨ ਜੀ ਨਾਲ ਚੈੱਕ ਕਰਦੇ ਆ ਜੀ ਪਲੇ ਕਿੰਨੀ ਕੁ ਹੈ, ਫਿੱਟ ਕਰ ਦਿੰਦੇ।
ਉਹਦਾ ਜਿਵੇਂ ਕਾਰਾਂ ਦਾ ਦੇਖਦੇ ਹੁੰਦੇ ਆਪਾਂ ਵੀ ਵੈਲ ਉਹ ਕਰਾ ਲਿਆ ਜੀ ਅਲਾਈਨਮੈਂਟ, ਇੱਧਰਲਾ ਟਾਇਰ ਇੱਧਰ ਲਾਤਾ, ਇੱਧਰਲਾ ਇੱਧਰ ਲਾਤਾ।
ਉਹ ਵੀ ਸਾਰਾ ਕੁਛ ਕਰਾ ਦਿੱਤਾ ਜੀ, ਸਭ ਕੁਛ।
ਜਾਣੀ ਕਿ ਹਿੱਸੇ ਖੁੱਲ੍ਹ ਕੇ ਪ੍ਰੋਪਰ ਕਦੇ ਕਿਸੇ ਖਰਾਬ 'ਤੇ ਤਾਂ ਨਹੀਂ ਪਹੁੰਚੇ ਆਪਣੇ ਵੀ ਆਪਾਂ ਚੈੱਕ ਕਰਾ ਲਈਏ ਮਸ਼ੀਨਾਂ 'ਤੇ ਚੜ੍ਹ ਕੇ।
ਨਾ ਨਾ ਨਾ, ਹਿੱਸੇ ਨਹੀਂ ਖੋਲ੍ਹੇ ਜੀ, ਡਰੰਮ ਖੋਲ੍ਹੇ ਸੀਗੇ ਇਹਨਾਂ ਨੇ ਬਸ।
ਹਾਂ।
ਜੋ ਬ੍ਰੇਕ ਪਕੜ ਕਰਦੀ ਸੀ, ਕੇਮ ਖੋਲ੍ਹੀ ਸੀ, ਇਹਨਾਂ ਨੂੰ ਨੁਕਸੇ ਨਹੀਂ ਸਮਝ ਆਇਆ ਹੈਗਾ। ਹੁਣ ਹਾਰ ਕੇ ਮੈਂ ਕੁੱਪੇ ਹੈਂਡ ਬ੍ਰੇਕ ਵਾਲੇ ਕੁੱਪੇ ਹੀ ਬੰਦ ਕਰੇ ਜੀ, ਤਾਂ ਜਾ ਕੇ ਗੱਡੀ ਬ੍ਰੇਕ ਪਕੜਨ 'ਤੇ ਹਟੀ ਹੈ।
ਹੂੰ। ਹਾਂ, ਹੁਣ ਸਹੀ ਹੋ ਗਈ ਹੋਊ।
ਬ੍ਰੇਕ ਪਕੜਨ ਛੱਡਤੀ ਹੁਣ।
ਆ ਫਿਰ ਕੁੱਪੇ ਕੰਮ ਨਹੀਂ ਕਰਦੇ, ਕੁੱਪੇ ਛੋਟੇ ਹੋਣਗੇ। ਕਿਉਂਕਿ ਕਹਾਣੀ ਨਾ।
ਆਪਣਾ ਕੀ ਕਰਦੇ, ਹੈਂਡ ਬ੍ਰੇਕ ਲਾਉਂਦੇ ਆ ਨਾ ਜੀ, ਮੰਨ ਲਓ ਹੈਂਡ ਬ੍ਰੇਕ ਕਿਸੇ ਹੋਟਲ 'ਤੇ ਖੜ੍ਹ ਗਏ, ਰੋਟੀ ਰੂਟੀ ਖਾ ਕੇ 2 ਘੰਟੇ ਬਾਅਦ ਚੱਲਿਆ, ਡਰਾਈਵਰ ਨੇ ਹੈਂਡ ਬ੍ਰੇਕ ਸੁੱਟੇ ਵਿੱਚ, ਉਹਨੇ ਕਈ ਵਾਰ ਇੱਦਾਂ ਹੁੰਦਾ, ਕਈ ਵਾਰ ਤਾਂ ਛੱਡ ਦਿੰਦੀ ਸੀ, ਵਿੱਚ ਵਿੱਚ ਨੂੰ ਕਈ ਵਾਰ ਹੈਂਡ ਬ੍ਰੇਕ ਪਕੜ ਕਰ ਜਾ, 50 ਕਿਲੋਮੀਟਰ ਜਾ ਕੇ ਜਾਂ ਤਾਂ ਟਾਇਰ ਫੋੜ ਦਿੰਦੀ ਆ ਉਹ, ਜਾਂ ਬਸ ਪੂਰੀ ਅੱਗੇ ਕੱਢ ਦਿੰਦੀ ਹੈ।
ਹਾਂਜੀ। ਹੂੰ। ਹੂੰ।
ਕੱਲ੍ਹ ਨੂੰ ਕੋਈ ਮਾਲ ਲੱਦਿਆ ਹੋਵੇ, ਅੱਗ ਲੱਗ ਜਾਏ, ਕੋਈ ਜ਼ਿੰਮੇਵਾਰੀ ਹੈ ਜੀ ਕੋਈ?
ਅੱਛਾ, ਚੱਕੇ ਇੰਨੇ ਗਰਮ ਹੋ ਜਾਂਦੇ ਨੇ ਵੀ ਅੱਗ ਲੱਗਣ ਵਾਲਾ ਕੰਮ ਹੋ ਜਾਂਦਾ ਚੱਕਿਆਂ ਨੂੰ।
ਮੈਂ ਦੋ ਤੁਹਾਨੂੰ ਵੀਡੀਓ ਭੇਜਾਂ ਜੀ ਸਾਰੀਆਂ, ਮੈਂ ਟਾਇਰ ਫੁੱਟੇ ਦੇ ਵੀ ਅਤੇ ਵੀਡੀਓ ਉਹਦੀ ਵੀ, ਬਿਲਕੁਲ ਆਪਣਾ ਧੂੰਆਂ ਦਿਆ ਵਾ ਗੱਡੀ ਨੇ।
ਹੂੰ।
ਉਹ ਚੱਕਰ 'ਤੇ ਗੱਡੀ 'ਤੇ ਕੰਪਲੇਂਟ ਕਰਨ ਵੀ ਨਹੀਂ ਕੋਈ ਆਇਆ ਹੈਗਾ, ਪੁੱਛਣ ਵੀ ਨਹੀਂ ਆਇਆ ਹੈਗਾ ਵੀ ਇਹ ਕਿਆ ਚੱਕਰ ਹੈ।
ਠੀਕ ਹੈ ਜੀ। ਕਿੱਥੇ ਕਿੱਥੇ ਬ੍ਰੇਕਡਾਊਨ ਹੋਈ ਸੀ ਜੀ ਇਹ?
ਇਹ ਨਾਗਪੁਰ ਦੇ ਨੇੜੇ ਤੇੜੇ ਸੀਗਾ ਇੱਧਰ।
ਨਾਗਪੁਰ ਕੋਲ।
ਹਾਂਜੀ।
ਠੀਕ ਆ, ਇਹ ਤਾਂ ਬਹੁਤ ਟਰੈਕਟਰ ਮਸ਼ਹੂਰੀਆਂ ਦਿੰਦੇ ਨੇ ਵੀ ਜੇ ਗੱਡੀ ਖੜ੍ਹ ਜੂ ਰਾਹ 'ਚ, ਠੀਕ ਆ, ਅਸੀਂ ਹੋਲਡਿੰਗ ਵੀ ਦੇਵਾਂਗੇ, ਅਸੀਂ ਤੁਹਾਨੂੰ ਖਰਚਾ ਵੀ ਦੇਵਾਂਗੇ।
ਇਹਨਾਂ ਹਾਂਜੀ ਹਾਂਜੀ।
ਉਹ ਫਿਰ ਫੋਕੀਆਂ ਮਸ਼ਹੂਰੀਆਂ ਹੀ ਨੇ।
ਇਹਨਾਂ ਨੇ ਏਜੰਸੀ 'ਚ ਖੜ੍ਹਾ ਕੇ, ਏਜੰਸੀ 'ਚ ਹਫ਼ਤਾ ਹਫ਼ਤਾ ਖੜ੍ਹਾ ਕੇ ਨਹੀਂ ਗਿਆ ਜੀ ਕੁਛ ਵੀ ਖਰਚਾ।
ਇੱਕ ਇੱਕ ਹਫ਼ਤਾ ਏਜੰਸੀਆਂ 'ਚ ਵੀ ਖੜ੍ਹਾ।
ਪਿਛਲੇ ਚੱਕਰ ਵੀ ਗੱਡੀ ਏਜੰਸੀ ਕਹਿੰਦੇ ਚੈਕਿੰਗ ਕਰਨੇ ਵਾਸਤੇ ਭੇਜੋ, ਮੇਰਾ 15,000 ਦਾ ਬਿੱਲ ਬਣਾ ਤਾ ਜੀ।
ਹਾਂਜੀ।
ਅਸੀਂ ਫਿਲਟਰ ਚੇਂਜ ਕਰੇ ਆ, ਅਸੀਂ ਇਹ ਕਰਿਆ, ਅਸੀਂ ਇਹ ਕਰਿਆ ਜੀ।
ਅੱਛਾ।
ਟੈਪਟ ਕਵਰ ਨਵੀਂ ਗੱਡੀਆਂ ਦਾ ਕਿੰਨੇ ਵਾਰ ਖੁੱਲ੍ਹਦਾ ਜੀ?
ਫਿਰ ਇਹਨੂੰ ਪਤਾ ਹੀ ਨਹੀਂ ਕੰਮ ਦਾ ਇਹਦਾ ਮਤਲਬ।
3-4 ਵਾਰ ਤਾਂ ਟੈਪਟ ਕਵਰ ਖੋਲ੍ਹਤਾ ਜੀ।
ਅੱਛਾ ਜੀ।
ਉਹ ਲੀਕ ਕਰ ਰਿਹਾ ਹੁਣ ਇਹਨਾਂ ਨੇ ਕੋਈ ਬਸ ਇੱਦਾਂ ਹੀ ਐਨਾ ਬੋਰਡ ਲਾ ਕੇ ਬੰਦ ਕਰ ਦਿੰਦੇ ਆ ਬਸ, ਕੋਈ ਉਹਦੀ ਰਬੜਾਂ ਨਹੀਂ ਚੇਂਜ ਕਰਦੇ। ਜੇ ਰਬੜਾਂ ਚੇਂਜ ਵੀ ਕਰੇਂਗੇ, ਮੇਰੇ ਖਾਤੇ ਪਾ ਦੇਣੀ ਆ, ਬਿੱਲ ਬਣ ਗਏ ਤੁਹਾਡਾ।
ਔਰ ਜਿਹੜਾ ਪਾਰਟਸ ਪਾਈ ਜਾਣਾ।
ਨੁਕਸ ਇਹਨਾਂ ਦੇ ਹੈ ਬਸ, ਉਹ ਜਿਹੜਾ ਪਾਰਟ ਪਾਈ ਜਾਣਾ ਉਹ ਮੇਰੇ ਗਲ ਪਾਉਣੀ ਜਾਣਾ ਜੀ ਇਹਨਾਂ ਨੇ।
ਨਹੀਂ, ਗਾਰੰਟੀ 'ਚ ਇਹਨਾਂ ਨੇ ਕੁਛ ਵੀ ਨਹੀਂ ਕਰਕੇ ਦਿੱਤਾ।
ਗਰੰਟੀ ਮੈਂ ਤਾਂ ਵੈਸੇ ਦਿਹਾੜੀਆਂ ਤੜਵਾ ਦੇ ਜੀ ਮੇਰੀ, ਇਹ ਕਰਦੇ ਗਰੰਟੀ, ਮੈਨੂੰ ਫਾਇਦਾ ਕਰਦੇ 5-7 ਦਿਨ ਤੜਵਾ ਕੇ ਜੀ।
ਪਰ ਲੇਬਰ ਛੱਡ ਦਿੰਦੇ ਨੇ 2000 4000।
ਬਸ ਜੀ।
5 ਦਿਨ ਗੱਡੀ ਖੜ੍ਹ ਗਈ, 2-4 ਹਜ਼ਾਰ ਜਿਹੜਾ ਲੇਬਰ ਦਾ ਬਣਿਆ ਉਹ ਤੁਹਾਨੂੰ ਛੱਡਤਾ ਜੀ।
ਹਾਂਜੀ।
ਸਮਾਨ ਨਵਾਂ ਲਈ ਚਲੋ, ਸਾਤੋਂ ਖਰੀਦੀ ਚਲੋ, ਪਾਈ ਚੱਲੋ, ਠੀਕ ਆ, ਗੱਡੀ ਚੱਲੇ ਨਾ ਚੱਲੇ ਕੋਈ ਜ਼ਿੰਮੇਵਾਰੀ ਨਹੀਂ।
ਬਸ ਜੀ। ਇਹਨਾਂ ਨੂੰ ਕੋਈ ਮਤਲਬ ਨਹੀਂ ਹੈ। ਮੈਂ ਤਾਂ 8-10 ਲੱਖ ਰੁਪਏ ਦੇ ਘਾਟੇ 'ਚ ਆ ਗਿਆ ਜੀ ਜਦੋਂ ਚਲਾ ਰਿਹਾ।
ਬੱਲੇ ਬੱਲੇ।
ਮੈਂ ਤਾਂ ਦੋ ਆਪਣੀ ਹੋਰ ਗੱਡੀਆਂ ਵੀ ਉਲਝਾ ਲਈਆਂ ਜੀ ਇਹਦੇ ਚੱਕਰ 'ਚ। ਬੰਦਾ ਨਵੀਂ ਗੱਡੀ ਲੈਂਦਾ ਵੀ ਚਲੋ ਫਾਇਦਾ ਹੋਵੇ, ਹੈ ਨਾ, ਕੋਈ ਪ੍ਰੋਫਿਟ ਹੋਵੇ।
ਹਾਂਜੀ। ਇਹਨਾਂ ਦੀ ਤੁਸੀਂ ਕੋਈ ਕਚੁੰਬਰ ਕੋਰਟ 'ਚ ਕੇਸ ਕਰਿਆ, ਕੋਈ ਐਪਲੀਕੇਸ਼ਨ ਦਿੱਤੀ ਆ?
ਨਹੀਂ, ਕਰਿਆ ਨਹੀਂ ਹੈ ਜੀ ਹਾਲੇ ਕੁਛ ਨਹੀਂ। ਮੈਂ ਸੋਚ ਰਿਹਾ ਜੀ ਹੁਣ ਤਾਂ ਮੈਂ ਖੜ੍ਹਾਏ ਦੀ ਜੀ ਗੱਡੀ।
ਪਾ ਦਿਓ ਵੀਰੇ, ਪਾ ਦਿਓ ਸਵੇਰੇ ਵਕੀਲ ਕਰਕੇ ਉਰੇ।
ਮੈਂ ਪਹਿਲਾਂ ਬੈਂਕ ਵਾਲਿਆਂ ਕੋਲ ਜਾਇਆ ਮੈਂ ਜੀ ਸਵੇਰੇ।
ਨਹੀਂ, ਬੈਂਕ ਵਾਲਿਆਂ ਨੇ ਨਿਬੇੜ ਲੈਣਾ ਉਹਨੂੰ, ਉਹਨਾਂ ਨੂੰ ਕਹਿ ਦਿਓ ਕਿ ਜੀ ਨਿਬੇੜ ਲਓ ਸਾਡੇ ਨਾਲ ਜਿਵੇਂ ਨਿਬੇੜਨਾ, ਬੈਂਕ ਤਾਂ ਤੁਹਾਡੇ ਨਾਲ ਫੈਸਲਾ ਕਰ ਜੂਗੀ ਆ ਕੇ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ 10 ਲੱਖ ਰੁਪਈਆ ਦੇਣਾ, ਤੁਹਾਡਾ ਨਿਬੇੜ ਜੂ 6 ਲੱਖ 7 ਲੱਖ 'ਚ, ਕੋਈ ਗੱਲ ਨਹੀਂ। ਠੀਕ ਆ।
ਹਾਲੇ ਤਾਂ ਗੱਡੀ ਨੂੰ ਮਹੀਨਾ ਹੀ 8 ਹੋਏ ਆ ਜੀ, 8-9 ਮਹੀਨੇ ਹੋਏ ਆ।
ਬੱਲੇ ਬੱਲੇ, 8 ਵਜੇ ਤਾਂ ਫਿਰ ਇਹ ਤਾਂ ਵਿਆਜ ਵੀ ਨਹੀਂ ਗਿਆ ਹੁਣ, ਇਹਦਾ ਮਤਲਬ ਤੁਹਾਡੇ ਤੇ 40 ਲੱਖ ਦਾ ਤਾਂ ਕਰਜ਼ਾ ਦੇ ਸਿਰ ਤੇ ਹੈ ਗੱਡੀ ਦੇ।
ਕੁਛ ਵੀ ਨਹੀਂ ਹੈ ਜੀ, ਕੁਛ ਵੀ ਨਹੀਂ ਗਿਆ ਜੀ।
ਕਿਵੇਂ ਲਾਵਾਂਗੇ? ਸਭ ਕੁਝ ਬਕਾ ਦੂਗੀ ਇਹ।
ਸਭ ਕੁਛ ਬਕਾ ਦਈਏ ਤਾਂ ਜਿਹੜੀ ਹੈ ਉਹ ਵੀ ਬਕਾ ਦੂਗੀ ਜੀ।
ਇਹ ਹੁਣ ਕੰਪਨੀ ਮਹਿੰਦਰਾ ਵਾਲੇ ਕੁਛ ਨਹੀਂ ਬੋਲ ਰਹੇ।
ਕੁਛ ਨਹੀਂ ਹੈ, ਮੈਂ ਤਾਂ ਕਹਿੰਦਾ ਮੇਰੇ ਲੈਵਲ ਦਾ ਇਹ, ਮੈਂ ਤਾਂ ਕਿਹਾ ਜੀ ਗੱਡੀ ਵਾਪਸ ਕਰੋ ਮੈਨੂੰ ਵੀ ਤੁਹਾਡੀ ਗੱਡੀ 'ਚ ਪ੍ਰੋਬਲਮ ਹੈ, ਵੀ ਇੰਨੀ ਪ੍ਰੋਬਲਮ ਹੈ, ਇੱਕ ਅੱਧੀ ਪ੍ਰੋਬਲਮ ਆ ਵੀ ਚੱਲ ਬੰਦਾ ਮੈਨੇਜ ਕਰ ਲੈਂਦਾ ਹੈ ਨਾ। ਇਸ ਨਹੀਂ ਅਗਲੇ ਚੱਕਰ ਹੋ ਜੂਗੀ, ਉਸ ਨਹੀਂ ਦੂਸਰੇ ਚੱਕਰ ਹੋ ਜੂਗੀ, ਤੀਸਰੇ ਚੱਕਰ ਹੋ ਜੂਗੀ। ਹੁਣ ਹਰ ਚੱਕਰ 16 ਚੱਕਰ ਲੱਗ ਗਏ ਆ ਗੱਡੀ ਦੇ ਲਾਏ ਆ ਬਾਹਰ ਦੇ, ਹਰ ਚੱਕਰ ਗੱਡੀ ਏਜੰਸੀ ਜਾਂਦੀ ਹੈ, ਜਾਂਦੇ ਵੀ ਆਉਂਦੇ ਵੀ, 16 ਦੂਣਾ 32 ਵਾਰ।
ਬਿਲਕੁਲ ਜੀ। ਤੁਹਾਡੇ ਹੁਣ ਤੱਕ ਜੇ ਤੁਸੀਂ ਮੋਟਾ ਮੋਟਾ ਦੱਸੋ ਬਈ 10 ਮਹੀਨੇ ਹੋ ਗਏ ਗੱਡੀ ਲਈ ਨੂੰ, 10 ਮਹੀਨੇ 'ਚ ਕਿੰਨੀਆਂ ਦਿਹਾੜੀਆਂ ਏਜੰਸੀ ਦੇ ਵਿੱਚ ਖੜੀ ਆ ਇਹ, ਮੋਟਾ ਮੋਟਾ ਜਿਹਾ ਦੇਖੀਏ?
ਘੱਟੋ ਘੱਟ ਜੀ 1.5 ਮਹੀਨਾ।
40 ਦਿਨ, 45 ਦਿਨ ਬ੍ਰੇਕ ਡਾਊਨ ਰਿਹਾ ਗੱਡੀ ਦਾ।
ਹਾਂਜੀ ਹਾਂਜੀ, ਬ੍ਰੇਕ ਡਾਊਨ ਜੀ, ਕਦੇ ਰਸਤੇ 'ਚ ਵੀ ਵਿੱਚ ਲਾ ਲਓ, ਰਸਤੇ ਵਾਲਾ ਵੀ ਲਾ ਕੇ ਕੋਈ ਪੁੱਛਦਾ ਹੀ ਨਹੀਂ ਹੈਗਾ ਜੀ।
ਬੱਲੇ ਬੱਲੇ ਬੱਲੇ। ਵੀ ਸਮਝ ਲਓ ਵੀ ਤੁਸੀਂ ਤਾਂ ਫਿਰ ਇਹ 10 ਮਹੀਨੇ ਚੋਂ 7 ਮਹੀਨੇ ਰੋਡ ਤੇ ਚੱਲੀ ਆ।
7 ਮਹੀਨੇ ਰੋਡ 'ਚ ਚਲਾਈ ਹੈ ਜੀ, ਲੇਹ ਲੈਂਡ ਗੱਡੀਆਂ ਨਾਲ 25-2600 ਕਿਲੋਮੀਟਰ ਇੱਕ ਸਾਈਡ ਚੱਲਦੀ ਹੈ, 86,000 ਕਿਲੋਮੀਟਰ ਚੱਲ ਗਈ ਜੀ, 25-2600 ਕਿਲੋਮੀਟਰ ਇੱਕ ਸਾਈਡ ਚੱਲਦੀ ਹੈ।
ਕਿੰਨੇ ਕਿਲੋਮੀਟਰ ਚੱਲ ਗਈ ਬਾਈ? 86,000 ਚ ਕਿੰਨੇ ਟਾਇਰ ਲਵਾ ਚੁੱਕੇ ਹੋ ਤੁਸੀਂ ਹੁਣ ਤੁਸੀਂ?
ਬਈ ਇੱਕ ਜੋੜਾ ਤਾਂ ਪੂਰਾ ਖਤਮ ਕਰਤੇ, ਮਤਲਬ ਚਾਸੀ ਵਾਲੇ ਤਾਂ ਸਾਰੇ ਕੋਈ ਫੁੱਟ ਕੇ ਹੋ ਗਿਆ, ਕੋਈ ਗਲਤ ਘਸਾ ਕੇ ਖਤਮ ਹੋ ਗਿਆ।
ਇੱਕ ਜਾਣੀ ਕਿ
ਦੁਬਾਰੇ ਜਿਹੜੇ ਜੋੜੇ ਲੱਗੇ ਹੋਏ ਹੈ 8-9 ਮਹੀਨਿਆਂ ਮਾ,
ਆ ਉਹ ਆ ਵੀਡੀਓ 'ਚ ਦੇਖ ਲਿਓ, ਅੱਧ ਪਚੋਧੇ ਜੇ ਨੇ ਉਹ ਨੇ, ਕੋਈ ਲਵੇ ਲੱਗ ਗਿਆ, ਕੋਈ ਡੱਬ ਪਾ ਗਿਆ, ਕੋਈ ਕੁਛ ਪਾ ਗਿਆ।
ਉਹ ਵੀ ਅੱਧ ਪਚੱਧੇ ਜਿਹੇ ਆ ਗਏ। ਹਾਂ, ਉਹ ਲੱਖ ਲੁੱਖ ਤੱਕ ਉਹ ਵੀ ਉਤਰ ਜਾਣੇ ਆ ਜੀ।
ਜਾਣੀ ਕਿ ਜਿਹੜੇ ਟਾਇਰ 70 75 ਤੋਂ 80,000 ਚੱਲਦੇ ਹੁੰਦੇ ਨੇ ਆਪਣੇ, ਜਿਹੜੀ ਇਹ ਐਵਰੇਜ ਲਾਉਂਦੇ ਨੇ।
ਹਾਂ, 80,000 ਕਿਲੋਮੀਟਰ ਦੇ ਫਿਰ ਵੀ ਬੰਦਾ ਚਲੋ ਸੋਚਦਾ ਵੀ ਚੱਲ 20 15 20,000 25,000 ਦਾ ਜੋੜਾ ਵੇਚੂਗਾ ਜੀ।
ਹਾਂ, ਵੀ ਉਹ ਤੁਹਾਡੇ ਸਮਝ ਲਓ ਵੀ ਇਹ 40-45 ਕੁ ਹਜ਼ਾਰ ਦੀ ਕੰਮ ਹੋ ਗਿਆ।
ਉਹ ਮਿੱਟੀ ਹੈ ਜੀ, ਉਹ ਮਿੱਟੀ ਹੈ, ਮਿੱਟੀ ਹੋ ਗਈ ਉਹ।
ਜਿਹੜੇ ਟਾਇਰ ਆਪਣੇ 80,000 ਚੱਲਣੇ ਸੀ, ਉਹ 45,000 ਦੇ ਚੱਲੇ ਨੇ।
45 ਵੀ ਨਹੀਂ ਚੱਲੇ ਜੀ, ਪਹਿਲਾਂ ਹੀ ਫੁੱਟਣੇ ਸ਼ੁਰੂ ਹੋ ਗਏ ਸੀ ਉਹ ਤਾਂ।
ਅੱਛਾ, ਪੜਾਕੇ ਗਰਮ ਹੋ ਫਿਰ ਜਦ ਹਵਾ ਹੀ ਗਰਮ ਹੁੰਦੀਆਂ ਨੇ ਬਾਈ, ਪੜਾਕੇ ਹੀ ਪੈਣੇ ਨੇ।
ਹਾਂ, ਬਸ ਲੈਦਰ ਪਕੜ ਕਰਕੇ ਜੀ।
ਹਾਂਜੀ ਹਾਂ।
ਬਸ 40-50 ਕਿਲੋਮੀਟਰ ਚੱਲਦੀ ਸੀ, ਇਤਨੇ ਮੈਂ ਬਸ ਬੜੋ ਡਰਾਈਵਰ ਦੇ ਫੋਨ ਹੀ ਆਉਂਦਾ ਸੀ।
ਇਹ ਗਾਰੰਟੀ ਵਾਰੰਟੀ ਜਦ ਆਪਾਂ ਗੱਡੀ ਲੈਂਦੇ ਹਾਂ ਬਾਈ ਜੀ, ਇਹਨਾਂ ਨੇ ਤੁਹਾਨੂੰ ਗਾਰੰਟੀ ਵਾਰੰਟੀ ਕੀ ਦਿੱਤੀ ਹੋਈ ਆ?
ਮੈਂ ਕਿਹਾ ਯਾਰ ਮੈਂ ਤਾਂ ਇਹਨਾਂ ਨੇ ਕਹਿ ਕੇ ਦਿੱਤੇ ਜੀ ਸਾਡੀ ਗੱਡੀ ਦੀ ਐਵਰੇਜ ਹੈ, ਬਾਕੀ ਸਾਰੀ ਚੀਜ਼ਾਂ ਸਾਡੀ ਗੱਡੀ ਅਪ ਹੈ।
ਹੂੰ।
ਜਦ ਕਿ ਅਜੇ ਦੇਵਗਨ ਬਕਾਇਦਾ ਐਡ ਵੀ ਕਰਦਾ ਹੈ।
ਹਾਂ, ਬਹੁਤ ਮੋਟੇ ਮੋਟੇ ਆਉਂਦੇ ਨੇ ਵੀ ਹਮ ਜੇ ਕਰ ਦੇਂਗੇ, ਜੇ ਕਰ ਦੇਂਗੇ।
ਹਾਂ, ਐਡਵਰਟਾਈਜ਼ਮੈਂਟ ਕਰ ਰਿਹਾ ਉਹ ਬੰਦਾ ਵੀ ਸਾਡੀ ਗੱਡੀ ਦੀ ਬਈ ਐਵਰੇਜ ਨਾ ਆਈ ਤਾਂ ਸਾਡੀ ਗੱਡੀ ਵਾਪਸ ਹੈ।
ਹੂੰ ਹੂੰ।
ਹੁਣ ਜਿਹੜਾ ਏਜੰਸੀ ਦਾ ਮਾਲਕ ਹੈ ਉਹ ਵੀ ਕਹਿੰਦਾ ਵੀ ਸਾਡੇ ਇਹ ਲੈਵਲ ਦੀ ਗੱਲ ਨਹੀਂ ਹੈਗੀ, ਇਹ ਕੰਪਨੀ ਵਾਲੇ ਕਰਨਗੇ। ਕੰਪਨੀ ਵਾਲੇ ਫੋਨ ਨਹੀਂ ਚੱਕਦੇ ਜੀ, ਕਿਆ ਕੰਪਨੀ ਵਾਲੇ ਕਿਆ ਕਰੇਂਗੇ ਜੀ।
ਇਹਨਾਂ ਨੇ ਜਿਹੜੇ ਇਹ ਸ਼ੋ ਆਪਣੇ ਤੁਸੀਂ ਜਿਹੜੇ ਏਜੰਸੀ ਚੋਂ ਗੱਡੀ ਲਈ ਆ, ਇਹਨਾਂ ਨੇ ਉੱਤੇ ਕੰਪਨੀ ਨੂੰ ਮੇਲਾਂ ਮੂਲਾਂ ਪਾਈਆਂ ਨੇ?
ਪਤਾ ਨਹੀਂ, ਇਹ ਤਾਂ ਕਹਿ ਦਿੰਦੇ ਆ ਅਸੀਂ ਅੱਗੇ ਕਹਿ ਤਾ ਜੀ, ਅੱਗੇ ਕਹਿ ਤਾ, ਅੱਗੇ ਕੋਈ ਸੁਣਦਾ ਸੁਣਨ ਵਾਲਾ ਹੋਵੇ ਫਿਰ ਤਾਂ ਪਤਾ ਲੱਗੇ ਜੀ ਵੀ ਹਾਂ ਅੱਗੇ ਕਿਹਾ।
ਇਹ ਕਿਸੇ ਤੋਂ ਪੁੱਛ ਕੇ ਦੇਖੋ ਬਾਈ ਜੀ, ਕਿਉਂਕਿ ਮੈਂ ਉਰੇ ਆਪਣੇ ਉੱਦਣੇ ਕੁਦਰਤੀ ਮੇਰੇ ਕੋਲ ਬਾਈ ਹੁਣੀ ਆ ਗਏ, ਆਪਣੇ ਪੁਰਾਣੇ ਜਾਣਕਾਰ ਨੇ, ਮੈਂ ਤੁਹਾਡਾ ਵੇਰਵਾ ਉਹਨਾਂ ਕੋਲ ਰੱਖਿਆ ਸੀ ਵੀ ਐਕੜ ਮਹਿੰਦਰਾ ਦੀ ਗੱਡੀ ਆ ਭਾਈ, ਤੁਸੀਂ ਮਹਿੰਦਰਾ 'ਚ ਜੁਆਇਨਿੰਗ ਕਰੀ ਹੋਈ ਆ, ਕੰਮ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਉਹਨੇ ਜਦੇ ਦੱਸਤਾ, ਕਹਿੰਦਾ ਪ੍ਰੀਤ ਟਰਾਂਸਪੋਰਟ ਰਾਜਪੁਰਾ। ਮੈਂ ਕਿਹਾ ਬਾਈ ਪਤਾ ਤੈਨੂੰ?
ਹਾਂਜੀ। ਹਾਂਜੀ।
ਕਹਿੰਦਾ ਬਾਈ ਜੀ ਕੋਈ ਕਿ ਪੰਜਾਬ ਦੀ ਕੀ ਬਾਹਰਲੀ ਕਿਸੇ ਏਜੰਸੀ ਇਹੋ ਜਿਹੀ ਨਹੀਂ ਹੋਣੀ ਜਿਹੜਾ ਤੁਹਾਡੀ ਗੱਡੀ ਦਾ ਰਿਕਾਰਡ ਖੋਲੂਗਾ ਵੀ ਉਹਨੂੰ ਪਤਾ ਨਾ ਲੱਗੇ, ਵੀ ਸਾਰਾ ਕੰਮ ਆਨਲਾਈਨ ਕੰਮ ਹੋਇਆ ਹੋਇਆ, ਠੀਕ ਆ, ਕਦੇ ਬਾਹਰ ਗੱਡੀ ਨਹੀਂ ਖੁੱਲੀ ਹੋਈ, ਵੀ ਹਰ ਇੱਕ ਸ਼ੋਅਰੂਮ ਵਾਲੇ ਨੂੰ ਪਤਾ ਤੁਹਾਡੀ ਗੱਡੀ ਦਾ ਸਟੇਟਸ।
ਹਾਂਜੀ। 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 ਹੂੰ।
ਮੈਂ ਕਿਹਾ ਫਿਰ ਉੱਥੇ ਮਾਲਕਾਂ ਦਾ ਕੀ ਕਸੂਰ ਹੈ? ਕਹਿੰਦਾ ਮਾਲਕਾਂ ਦਾ ਕੋਈ ਕਸੂਰ ਨਹੀਂ ਹੈਗਾ, ਵੀ ਇਹ ਉੱਤੋਂ ਕੰਪਨੀ ਨੇ ਹੈਂਡਲ ਕਰਨਾ।
ਉਹੀ।
ਮੈਂ ਕਿਹਾ ਜੀ ਕਰਾਊਗਾ ਕੌਣ? ਹੁਣ ਜੇ ਆਪਣੇ ਆਪਣੇ ਡਰਾਈਵਰਾਂ ਕੋਲ ਇੰਨੀ ਪਾਵਰ ਹੋਵੇ, ਠੀਕ ਆ, ਬਈ ਆਪਾਂ ਸਿੱਧਾ ਕੰਪਨੀ ਨੂੰ ਜਾਂ ਕਿਸੇ ਵੀ ਕੰਪਨੀ ਦੀ ਗੱਡੀ ਆ ਉਹਦੇ ਨਾਲ ਚੈਲੰਜ ਆਪਾਂ ਤਾਂ ਕਰ ਨਹੀਂ ਸਕਦੇ। ਕਰਨਾ ਤਾਂ ਇਹ ਡੀਲਰਾਂ ਦੇ ਥਰੂ ਹੀ ਹੈ ਨਾ, ਡੀਲਰਾਂ ਨੇ ਉਹਨਾਂ ਨੂੰ ਦੱਸਣਾ ਵੀ ਇਸ ਆਹ ਨੁਕਸ ਪੈ ਰਹੇ ਨੇ, ਵੀ ਭਾਈ ਇਹ ਚੇਂਜ ਕਰੋ ਜਾਂ ਗਾਹਾਂ ਨੂੰ ਗੱਡੀਆਂ ਸੁਧਾਰੋ, ਆਹ ਗੱਡੀ ਵਾਪਸ ਲੈ ਜਾਓ।
ਹਾਂਜੀ ਹਾਂਜੀ। ਬਸ ਜੀ ਬਸ। ਕਿ ਮੈਂ ਤਾਂ ਜਦੋਂ ਤੋਂ ਹਾਲੇ ਤਾਂ 2-3 ਮਹੀਨੇ ਹੋਏ ਸੀ ਜਦੋਂ ਟਾਇਰ ਫੁੱਟਣੇ ਸ਼ੁਰੂ ਹੋਏ ਸੀਗੇ, ਗਲਤ ਟਾਇਰ ਖਾਣ ਲੱਗੀ ਸੀਗੀ। ਮੈਂ ਉਸੇ ਟਾਈਮ ਗਿਆ ਸੀ ਮੈਂ ਤੁਹਾਡੀ ਗੱਡੀ 'ਚ ਨੁਕਸ ਹੈ ਵੀਰੇ, ਤੁਸੀਂ ਗੱਡੀ ਚੇਂਜ ਕਰਕੇ ਦਿਓ ਮੈਨੂੰ।
ਅੱਛਾ ਜੀ। ਹਾਂਜੀ ਹਾਂਜੀ।
ਨਹੀਂ ਨਹੀਂ, ਕਹਿੰਦੇ ਕੋਈ ਨੁਕਸ ਨਹੀਂ ਹੈ, ਤੁਸੀਂ ਗੱਡੀ ਏਜੰਸੀ ਭੇਜੋ, ਅਸੀਂ ਕਰਕੇ ਭੇਜਾਂਗੇ। ਗੱਡੀ ਹਫ਼ਤਾ ਹਫ਼ਤਾ ਖੜ੍ਹਾ ਕੇ ਕੁਛ ਨਹੀਂ ਕਰਿਆ ਜੀ। ਕਰਕੇ ਕਿਆ ਕੋਈ ਫਰਕ ਹੀ ਨਹੀਂ ਪਿਆ ਜੀ, ਇਹੋ ਜਿਹੇ ਕਰੇ ਦਾ ਕਿਆ ਕਰੀਏ ਜੀ। ਜਿਹੜੇ ਬੰਦੇ ਬ੍ਰੇਕ ਨਹੀਂ ਚੈੱਕ ਕਰ ਸਕੇ ਵੀ ਬ੍ਰੇਕ ਕਿਉਂ ਪਕੜ ਰਹੀ ਹੈ, ਉਹ ਨੁਕਸ ਨਹੀਂ ਲੱਭ ਸਕੇ, ਉਹ ਗੱਡੀ ਨੂੰ ਕਿੱਥੇ ਇੰਜਣ ਦਾ ਕਿੱਥੇ ਕੰਮ ਕਰ ਦੇਣਗੇ ਜੀ।
ਆ ਹੂੰ। ਬਿਲਕੁਲ ਜੀ ਬਿਲਕੁਲ। ਬਾਕੀ
ਸਾਰੇ ਬੰਦਿਆਂ ਨੇ ਬਲੈਕ ਲਿਸਟ 'ਚ ਨੰਬਰ ਗੇਰੇ ਵੇ। ਗੱਲ ਕਰਾਂ ਤਾਂ ਮੈਂ ਕਿਹਦੇ ਨਾਲ ਕਰਾਂ? ਮੈਂ ਗੱਲ ਕਰਦਾ, ਮੈਂ ਬਾਈ ਦੇ ਨੰਬਰ ਤੋਂ ਫੋਨ ਕਰਕੇ ਗੱਲ ਕਰਦਾ।
ਅੱਛਾ ਜੀ।
ਹਾਂਜੀ।
ਫਿਰ ਉਹ ਫੋਨ 'ਤੇ ਗੱਲ ਹੋ ਜਾਂਦੀ ਹੈ ਤੁਹਾਡੀ ਜਾਂ ਦੂਏ ਫੋਨ ਤੋਂ ਕਰਦੇ ਹੋ?
ਨਾ, ਬਾਈ ਵਾਲੇ ਫੋਨ ਤੋਂ ਕਰਦਾ ਜੀ ਮੈਂ, ਮੇਰੇ ਫੋਨ ਤੋਂ ਤਾਂ ਨੰਬਰ ਫੋਨ ਹੀ ਨਹੀਂ ਲੱਗਦਾ ਜੀ।
ਫਿਰ ਤੁਸੀਂ ਕਦੇ ਉਹਨਾਂ ਨੂੰ ਉਲਾਂਭਾ ਨਹੀਂ ਦਿੱਤਾ ਵੀ ਭਾਈ ਮੇਰੇ ਫੋਨ ਕਾਹਤੇ ਬਲੈਕ ਲਿਸਟ 'ਚ ਪਾਏ ਨੇ?
ਮੈਂ ਕਹਿੰਦਾ ਜੀ, ਮੈਂ ਕਿਹਾ ਮੇਰਾ ਨੰਬਰ ਬਲੈਕ ਲਿਸਟ 'ਚ ਕੱਢੋ ਬਾਈ, ਮੈਂ ਕੰਪਲੇਂਟ ਕਿਹਨੂੰ ਕਰਾਂ?
ਹੂੰ।
ਕਹਿੰਦੇ ਜੀ ਵਰਕਸ਼ਾਪ ਵਾਲਾ ਜਿਹੜਾ ਮਤਲਬ ਕਿ ਬਜਿੰਦਰ ਹੈ ਇੱਥੇ, ਬਸ ਉਹਦੇ ਨਾਲ ਗੱਲ ਕਰ ਲਓ, ਤੁਹਾਨੂੰ ਕੋਈ ਪ੍ਰੋਬਲਮ ਹੈ।
ਹੂੰ। ਨਹੀਂ, ਜੇ ਸ਼ੋਅਰੂਮ ਵਾਲੇ ਕਹਿਣਗੇ ਉਹ ਵੀ ਤਾਂ ਹੀ ਕੁਛ ਪਾ ਕੇ ਦਊਗਾ, ਤਾਂ ਹੀ ਕੋਈ ਡਿਸੀਜਨ ਲਊਗਾ।
ਮੈਂ ਦੱਸ ਤਾਂ ਰਿਹਾ ਜੀ ਵੀ ਪਿਛਲੇ ਚੱਕਰ ਗੱਡੀ ਇਹਨਾਂ ਨੇ ਕਹਿੰਦੇ ਦੀਪਕ ਕਣਕਾ ਹੈ ਕੋਈ, ਕਮਲ ਹੈ ਨਾ ਜਿਹੜਾ ਹੈੱਡ ਹੈ ਇਹਨਾਂ ਦਾ, ਉਹਦੇ ਅੰਡਰ ਕੰਮ ਕਰਦੇ ਆ ਦੋ ਮੁੰਡੇ, ਇੱਕ ਅਭਿਰੂਪ ਹੈ, ਇੱਕ ਦੀਪਕ ਕਣਕਾ ਹੈ।
ਹਾਂਜੀ। ਅੱਛਾ ਜੀ।
ਉਹਦੇ ਅੰਡਰ ਕੰਮ ਕਰਦੇ ਆ, ਉਹ ਉਹਨਾਂ ਨੂੰ ਭੇਜ ਦਿੰਦੇ ਆ ਇੱਥੇ ਬਜਿੰਦਰ ਕੋਲ, ਤੁਸੀਂ ਗੱਡੀ ਚੈੱਕ ਕਰੋ।
ਹੂੰ।
ਪਿਛਲੇ ਵਾਰ ਇੱਦਾਂ ਹੀ ਚੈੱਕ ਉਹਨੇ ਕਿਹਾ ਦੀਪਕ ਕਣਕੇ ਨੇ, ਕਹਿੰਦਾ ਗੱਡੀ ਚੈੱਕ ਕਰਨੀ ਹੈ, ਤੁਸੀਂ ਏਜੰਸੀ ਭੇਜ ਦਿਓ।
ਹੂੰ। ਹੂੰ।
ਕਹਿੰਦਾ ਤੁਹਾਡੇ 'ਚ ਯੂਰੀਏ 'ਚ ਪ੍ਰੋਬਲਮ ਹੈ, ਤੁਹਾਡੇ ਡੀਜ਼ਲ 'ਚ ਪ੍ਰੋਬਲਮ ਹੈ।
ਹੂੰ।
ਹੈਂ, ਅਸੀਂ ਫਿਲਟਰ ਚੇਂਜ ਕਰਤਾ, ਐਗਜ਼ੋਸਟ ਵਾਲਾ ਸਿਸਟਮ ਸਾਰਾ ਖੋਲ੍ਹ ਕੇ ਉਹ ਵੀ ਸਾਫ਼ ਕਰਤਾ। ਮੈਂ ਕਿਹਾ ਹੁਣ ਐਵਰੇਜ ਆ ਜੂਗੀ, ਮੈਂ ਕਿਹਾ ਬਿੱਲ ਮੈਂ ਤਾਂ ਦਿਆਂਗਾ, ਠੀਕ ਹੈ।
ਹੂੰ। ਹੂੰ।
ਕਹਿੰਦਾ ਹਾਂ ਹਾਂ ਹੁਣ ਐਵਰੇਜ ਆਊਗੀ। ਮੈਂ ਕਿਹਾ ਚਲੋ ਠੀਕ ਹੈ। ਮੈਂ 12,000 ਉਹਦੇ 2500 ਦਾ ਮੇਰਾ ਯੂਰੀਆ ਸੀਗਾ, ਮੈਂ 12,000 ਉਹਦੇ ਵੀ ਦੇ ਕੇ
ਹੂੰ। ਹੂੰ।
ਮੈਂ ਗੱਡੀ ਉੱਥੋਂ ਕੱਢੀ।
ਠੀਕ ਹੈ।
ਗੱਡੀ ਨੇ ਪਿਛਲੇ ਵਾਰ ਨਾਲੋਂ ਵੀ ਕਿਤੇ 1000 ਦਾ ਫਾਲਤੂ ਖਾਇਆ, ਕਿਤੇ 1500 ਦਾ ਫਾਲਤੂ ਖਾਇਆ, ਕਿਤੇ 2000 ਦਾ, 3000 ਦਾ ਫਾਲਤੂ ਖਾ ਗਈ ਡੀਜ਼ਲ ਜਾਂਦੇ ਜਾਂਦੇ ਹੀ।
ਹਾਂਜੀ। ਠੀਕ ਹੈ ਜੀ।
ਮਤਲਬ ਪਿਛਲੇ ਚੱਕਰ ਨਾਲੋਂ ਹੀ ਮੇਰਾ 8-10 ਹਜ਼ਾਰ ਦਾ ਫਾਲਤੂ ਖਾ ਗਈ ਡੀਜ਼ਲ।
ਹੋਰ ਜ਼ਿਆਦਾ ਖਾ ਗਈ।
ਲੇਲੈਂਡ ਨਾਲੋਂ ਤਾਂ ਕਿਆ ਫਰਕ ਪਾਉਣਾ ਜੀ, ਲੇਲੈਂਡ ਨਾਲੋਂ ਤਾਂ ਪਹਿਲਾਂ ਵੀ ਫਾਲਤੂ ਹੀ ਖਾ ਰਹੀ ਹੈ ਜੀ। ਇੱਕ ਚੱਕਰ ਦਾ ਮੈਨੂੰ ਘੱਟੋ ਘੱਟ ਯੂਰੀਆ ਮਿਲਾ ਕੇ ਜੀ 15,000 ਦੇ ਨੇੜੇ ਤੇੜੇ ਮੈਨੂੰ ਇੱਕ ਚੱਕਰ ਪੈ ਰਿਹਾ ਜੀ ਲੋਸ ਦਾ।
ਅੱਛਾ ਅੱਛਾ। ਹੂੰ।
ਮਹੀਨੇ ਦਾ ਦੋ ਚੱਕਰ ਵੀ ਜੇ ਗੱਡੀ ਲਾਉਂਦੀ ਹੈ 30,000 ਦਾ ਹੋ ਜਾਂਦਾ।
ਬਸ ਕੋਈ ਨਾ ਜੀ, ਸਵੇਰੇ ਆਪਣੇ ਉਰੇ ਕਚੁੰਬਰ ਦੇ ਵਿੱਚ ਜਾ ਕੇ, ਕਚੁੰਬਰ ਦੇ ਵਿੱਚ ਆ ਕੇ ਕੇਸ ਫਾਈਲ ਕਰ ਦਿਓ, ਹੋਰ ਕੀ ਆ। ਬਾਕੀ ਪਟਿਆਲੇ ਕਰ ਦਿਓ, ਨਹੀਂ ਰਾਜਪੁਰੇ ਕਰ ਦਿਓ, ਕਚੁੰਬਰ ਕੋਰਟ ਤਾਂ ਹਰ ਇੱਕ ਜਗ੍ਹਾ ਹੀ ਹੈ ਜੀ।
ਕਿਤੇ ਪਟਿਆਲੇ ਜੀ? ਰਾਜਪੁਰੇ ਹੀ ਕਰ ਦਿੰਦੇ ਜੀ ਫਿਰ।
ਹਾਂਜੀ, ਵਕੀਲ ਨਾਲ ਗੱਲ ਕਰਕੇ ਉਹ ਕੇਸ ਫਾਈਲ ਕਰ ਦਿਓ ਅਤੇ ਆਹ ਜਿਹੜੀਆਂ ਤੁਸੀਂ ਵੀਡੀਓ ਭੇਜੀਆਂ ਨੇ ਆਪਾਂ ਚਲਾ ਦਿੰਦੇ ਹਾਂ ਵੀ ਭਾਈ ਵੀ ਇਸ ਕਸੂਰ ਦੱਸੋ ਮਾਲਕਾਂ ਦਾ ਕੀ ਆ, ਵੀ ਇਹਨਾਂ ਦਾ ਛੇਤੀ ਛੇਤੀ ਹੀਲਾ ਕਰਾਇਆ ਜਾਵੇ।
ਹਾਂਜੀ ਹਾਂਜੀ।
ਇਹ ਆਪਾਂ ਮੈਸੇਜ ਵੀਡੀਓ ਰਾਹੀਂ ਦੇ ਦਿੰਦੇ ਹਾਂ।
ਬੈ ਉਹ ਵੀਡੀਓ ਬਣਾ ਕੇ ਮੈਨੂੰ ਹੀ ਭੇਜਿਓ, ਮੈਂ ਇੱਕ ਦੋ ਚੈਨਲ 'ਤੇ ਹੋਰ ਵੀ ਚਲਵਾਵਾਂਗਾ ਜੀ।
ਬਸ ਠੀਕ ਆ ਬਾਈ ਜੀ,
ਹਾਂਜੀ ਹਾਂਜੀ, ਮੈਂ ਹੋਰ ਵੀ ਵੀਡੀਓ ਸ਼ੇਅਰ ਕਰ ਰਿਹਾ ਤੁਹਾਨੂੰ।
ਭੇਜ ਦਿਓ ਜੀ।
ਹਾਂਜੀ।